ਕਰਦੇ ਭੋਲੇ ਕਿ ਨਹੀਂ ਬੋਲ।
ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਮੈਂ ਨਹੀਂ, ਮੈਂ ਤਾਂ ਨਹੀਂ ਕਰਿਆ ਹੁਣ।
ਹਾਂਜੀ, ਪਿੰਡ ਸਾਡਾ ਖੁੱਬਣ, ਤਹਿਸੀਲ ਅਬੋਹਰ, ਜ਼ਿਲ੍ਹਾ ਫਾਜ਼ਿਲਕਾ। ਬਾਈ ਜੀ, ਇਹ ਮਸਲਾ ਹੈ ਸਾਡੇ ਪਿੰਡ ਦੇ ਪਾਣੀ ਦਾ, ਡਿਵੈਲਪਮੈਂਟ ਦਾ।
ਇਹ ਠਹਿਰ ਕੇ ਕਰੂੰਗਾ।
ਅੱਜ ਸਾਰੇ ਵੀਰ ਇਕੱਠੇ ਹੋਏ ਆ। ਅਸੀਂ ਸੜਕ ਦੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਕਰਦੇ ਆ ਵੀ ਜਿਹੜੀ ਆ ਇਧਰੋਂ ਜਿੱਧਰ ਨੂੰ ਆ ਸੜਕ ਜਾ ਰਹੀ ਹੈ ਨਾ, ਇਹ ਬੰਦ ਕਰ ਦਿੱਤੀ ਜਾਵੇ। ਇਧਰੋਂ ਬਾਈਪਾਸ ਕੱਢ ਦਿਓ ਤਾਂ ਜੋ ਅਸੀਂ ਇੱਥੇ ਝੋਨੇ ਦੀ ਫਸਲ ਉਗਾ ਸਕੀਏ। ਆ ਆ ਇੱਧਰ ਆ ਪ੍ਰਾਈਵੇਟ ਸਕੂਲ ਨੂੰ ਜਾ ਰਹੀ ਹੈ, ਗੁਰੂ ਨਾਨਕ ਪਬਲਿਕ ਸਕੂਲ ਨੂੰ। ਇੱਧਰ ਨਾਲ ਸੜਕ ਜਾ ਰਹੀ ਹੈ ਜੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਖੁੱਬਣ ਨੂੰ। ਹੁਣ ਬੱਚੇ ਦੱਸੋ ਜੀ ਕਿੱਧਰ ਦੀ ਟੱਪਣ ਤੇ ਬਾਕੀ ਕੋਈ ਕਿੱਧਰ ਦੀ ਟੱਪੇ ਜੀ। ਇੱਧਰ ਵੇਖੋ ਜੀ, ਸਾਰੇ ਭਰਾ ਇਕੱਠੇ ਹੋਏ ਆ। ਇੱਧਰ ਵੇਖੋ ਜੀ, ਮਾਰੋ ਨਿਗਾਹ ਸਾਰੇ।
ਸਾਰਾ ਅੱਡੇ ਚ ਕਰੀ ਹੈ।
ਆਹ ਝੋਨਾ ਲਾ ਰਹੇ। ਸਰਕਾਰ ਨੂੰ ਬੇਨਤੀ ਹੈ ਵੀ ਇਹ ਪੱਕ ਲੈਣ ਦਿਓ। ਪਾਣੀ ਸਾਡੇ ਕੋਲੇ ਫਾਲਤੂ ਹੈ, ਵਾਧੂ ਹੈ ਪਾਣੀ, ਪਾਣੀ ਨਹੀਂ ਇੱਥੇ ਮੁੱਕਦਾ। ਤੇ ਜੇ ਕੋਈ ਸੱਜਣ ਵੀਰ ਹੈਗਾ ਤੇ ਇੱਕ ਬੇਨਤੀ ਹੈ ਸਾਡੀ ਵੀ ਮਿੱਟੀ ਸੁੱਟ ਦੇ ਇੱਥੇ, ਕਿਉਂ ਥੱਲੇ ਥਾਂ ਕਰੜਾ ਹੈ, ਝੋਨਾ ਚੱਲਣਾ ਨਹੀਂਗਾ ਚੰਗੀ ਤਰ੍ਹਾਂ।
ਹੋਣਾ ਨਹੀਂ, ਸੁੱਕ ਜੂਗਾ।
ਕਿਉਂ ਜੀ ਕੰਗ ਸਾਹਿਬ, ਦੱਸੋ ਜੀ ਹੋਰ ਕੋਈ?
ਬਸ ਇੰਨਾ ਹੀ ਹੈ ਵੀ ਆ ਸਰਕਾਰੀ ਸਕੂਲ ਦੇ ਇੱਧਰ ਹੈ, ਪ੍ਰਾਈਵੇਟ ਸਕੂਲ ਵੀ ਇੱਧਰ ਹੈਗਾ।
ਲਾਓ ਵੀ, ਬਸ ਥੋੜੇ ਰਹਿ ਗਏ, ਹੁਣ ਤਾਂ ਲੱਗ ਚੱਲਿਆ।
ਬਾਕੀ ਆ ਦੇਖੋ, ਪਾਣੀ ਸਾਰੀ ਸੜਕ ਰੁਕੀ ਪਈ ਹੈ।
ਹਾਂ,
ਹਾਂਜੀ
ਪ੍ਰਸ਼ਾਸਨ ਨੂੰ ਵੀ ਅਸੀਂ ਦੋ ਚਾਰ ਵਾਰੀ ਬੇਨਤੀਆਂ ਕਰ ਹਟੇ ਆ, ਲਿਖਤੀ ਰੂਪ ਦੇ ਵਿੱਚ ਵੀ ਦੇ ਚੁੱਕੇ ਆ, ਪਰ ਇਹਦਾ ਕੋਈ ਹੱਲ ਨਹੀਂ ਹੋਇਆ।
ਬੁਰਾ ਹਾਲ ਹੈ ਜੀ, ਬੱਚੇ ਟੱਪਣੇ ਸਕੂਲ ਦੇ, ਕੋਈ ਹਾਲ ਥੋੜੀ ਹੈਗਾ।
ਕੋਈ ਕਹਿੰਦਾ, ਇੱਕ ਮਿੰਟ ਯਾਰ, ਕੋਈ ਕਹਿੰਦਾ ਮਿਲਟਰੀ ਦੀ ਸੜਕ ਹੈ, ਕੋਈ ਕਹਿੰਦਾ ਕਾਹੇ ਦੀ ਸੜਕ ਹੈ, ਪਰ ਇਹਦਾ ਕੋਈ ਹੱਲ ਨਹੀਂ ਹੋਇਆ ਪੱਕੇ ਤੌਰ ਤੇ।
ਲਾ ਲਓ, ਲਾ ਲਓ, ਲਾ ਲਓ।
ਆ ਹੁਣ ਜੇ ਇਸ ਤਰ੍ਹਾਂ ਇਦਾਂ ਹੀ ਬਾਰਿਸ਼ਾਂ ਹੁੰਦੀਆਂ ਰਹੀਆਂ ਤੇ ਪੰਜ ਦਸ ਦਿਨਾਂ ਦੇ ਵਿੱਚ, ਜਿਵੇਂ ਹੁਣ ਮੀਂਹ ਦੀ ਝੜੀ ਲੱਗਣੀ ਹੈ, ਇਹ ਸੜਕ ਬਿਲਕੁਲ ਬੰਦ ਹੋ ਜਾਣੀ ਹੈ।
ਆ ਝੋਨਾ ਬਣ ਜੂਗਾ
ਹੋਊਗਾ ਜੀ, ਹੋਊਗਾ।
ਹਾਂਜੀ
ਠੀਕ ਹੈ ਨਾ? ਅਗਰ ਇਹ ਨਹੀਂ ਬਣਾਉਂਦੇ ਤਾਂ ਇਹਨੂੰ ਅਸੀਂ ਬੰਦ ਕਰ ਦਿਆਂਗੇ, ਠੀਕ ਹੈ ਨਾ? ਇਹ ਰੋਜ਼-ਰੋਜ਼ ਇੱਥੋਂ ਦੀ ਬੱਚੇ ਦੇ ਕੱਪੜੇ ਖਰਾਬ ਹੁੰਦੇ ਆ, ਵਰਦੀਆਂ ਖਰਾਬ ਹੁੰਦੀਆਂ, ਬੱਚੇ ਡਿੱਗ ਡਿੱਗ ਜਾਂਦੇ ਆ। ਅਸੀਂ ਤੁਹਾਨੂੰ ਇਹਨਾਂ ਬੱਚੇ ਡਿੱਗਿਆਂ ਦੀ ਵੀਡੀਓ ਪਾਵਾਂਗੇ, ਜਿਹੜੇ ਬੱਚੇ ਵਿੱਚ ਪਾਣੀ ਦੇ ਵਿੱਚ ਡਿੱਗੇ ਹੋਏ।
ਨਾ ਸਵੇਰੇ
ਇਸੇ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ, ਸਾਰੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹ ਇਹਦਾ ਹੱਲ ਕੀਤਾ ਜਾਵੇ।
ਉਹਨੂੰ ਜਗ੍ਹਾ ਹੀ ਹੈ ਨਹੀਂ।
ਸਰਕਾਰ ਨੂੰ ਬੇਨਤੀ ਹੈ, ਇਹਦਾ ਹੱਲ ਕੀਤਾ ਜਾਵੇ।
ਠੀਕ।
ਹਾਂਜੀ ਹਾਂਜੀ ਮਾਸਟਰ ਜੀ, ਆਓ ਜੀ।
ਬੋਲੋ ਜੀ, ਹੁਣ ਬੋਲਣਾ ਚਾਹੁੰਦਾ ਤਾਂ ਬੋਲੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਦੇਸ਼ ਆਜ਼ਾਦ ਹੋਏ ਨੂੰ ਜੀ ਲਗਭਗ ਸਤੱਤਰ ਸਾਲ ਹੋ ਗਏ, ਪਰ ਸਾਡੀ ਸੜਕ ਦਾ ਹਾਲ ਉਵੇਂ ਹੀ ਹੈ ਜੀ। ਆ ਦੇਖੋ, ਬਹੁਤ ਬੁਰਾ ਹਾਲ ਹੈ। ਪੱਕੀ ਜੀਟੀ ਰੋਡ ਹੈ, ਪਰ ਵੇਖਣ ਨੂੰ ਇਹ ਛੱਪੜ ਹੀ ਲੱਗਦਾ ਹੈ। ਇੱਥੇ ਦੋਨੇ ਸਕੂਲਾਂ ਦੇ ਬੱਚੇ ਜਾਂਦੇ ਆ, ਕਦੇ ਮੋਟਰਸਾਈਕਲ ਵਾਲੇ ਡਿੱਗਦੇ ਆ, ਕਦੇ ਜੀਪ ਵਾਲੇ ਵਿਚਾਰੇ ਖੜ ਜਾਂਦੇ ਆ, ਕਦੇ ਕੈਂਟਰ ਖੜ ਜਾਂਦਾ ਜੀ। ਬਹੁਤ ਹੀ ਬੁਰਾ ਹਾਲ ਹੈ। ਸਰਕਾਰ ਅੱਗੇ ਹੀ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਇਹਦਾ ਮਸਲਾ ਹੱਲ ਕੀਤਾ ਜਾਵੇ ਜੀ। ਬਹੁਤ ਬਹੁਤ ਧੰਨਵਾਦ ਜੀ।
ਐਂਟਰ ਕੇ ਇੱਥੇ ਤਾਂ ਤੁਰ ਕੇ ਨਹੀਂ ਟੱਪਿਆ ਜਾਂਦਾ
ਨਾਲੇ ਹੁਣ ਤਾਂ ਜਮਾਂ ਹੀ
ਹਾਂਜੀ।
ਤੇ ਕੈਂਟਰ।
ਟੁੱਟ ਚੁੱਕੀ ਹੈ, ਇਹ ਬਿਲਕੁਲ ਖਤਮ ਹੋ ਗਈ ਇਹ।
ਆ ਵੇਖ।
ਹਾਂਜੀ ਬਾਈ ਜੀ, ਆਓ ਬੋਲੋ ਤੁਸੀਂ ਜੀ।
ਲੋਕਾਂ ਦੇ ਘਰਾਂ 'ਚ ਪਾਣੀ।
ਆਓ ਜੀ ਬਾਈ ਜੀ, ਅੱਛਾ ਸਰ ਜੀ ਬੋਲੋ,
ਦੁਕਾਨ ਵਾਲਿਆਂ ਨੂੰ ਵੀ ਕਿੰਨੀ ਮੁਸ਼ਕਲ ਹੈ।
ਬੋਲਾ ਦੋ ਸ਼ਬਦ।
ਬੋਲੋ ਜੀ, ਬੋਲੋ।
ਚਲੋ, ਬੋਲ। ਵਾਹਿਗੁਰੂ।